ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਜਿਸ ਪਾਵਨ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਪਾਵਨ ਅਸਥਾਨ ਦਾ ਜੋ ਨਾਮ ਹੈ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ। ਇਹ ਪਾਵਨ ਅਸਥਾਨ ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਵਿਖੇ ਸੁਸ਼ੋਭਿਤ ਹੈ। ਇਸ ਪਾਵਨ ਅਸਥਾਨ ਦਾ ਜੋ ਇਤਿਹਾਸ ਹੈ, ਜਦੋਂ ਕਾਬਲ ਦੀਆਂ ਸੰਗਤਾਂ ਸੇਠ ਕਰੋੜੀਮਲ ਦੇ ਨਾਲ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਵਾਸਤੇ ਆ ਰਹੀਆਂ ਸਨ ਤੇ ਸੰਗਤਾਂ ਦੇ ਕੋਲ ਦੋ ਬੜੀ ਸੋਹਣੀ ਨਸਲ ਦੇ ਘੋੜੇ ਸੀ, ਜਿਨ੍ਹਾਂ ਦੇ ਨਾਮ ਇਤਿਹਾਸ ਵਿੱਚ ਦਿਲਬਾਗ ਤੇ ਗੁਲਬਾਗ ਆਏ ਹਨ। ਜਦੋਂ ਸੰਗਤਾਂ ਲਾਹੌਰ ਪਹੁੰਚੀਆਂ ਨੇ ਤੇ ਜੋ ਲਾਹੌਰ ਦਾ ਸੂਬੇਦਾਰ ਸੀ ਅਨਾਇਤ ਉਲ ਖਾਨ, ਉਹਨੇ ਜੋ ਘੋੜੇ ਸਨ ਸੰਗਤਾਂ ਤੋਂ ਖੋਹ ਲਏ ਤੇ ਸੰਗਤਾਂ ਨਿਰਾਸ਼ ਹੋ ਕੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਈਆਂ ਨੇ। ਉਸ ਸਮੇਂ ਸਤਿਗੁਰੂ ਜੀ ਸੁਧਾਰ ਵਿਖੇ ਬਿਰਾਜਮਾਨ ਸਨ ਤੇ ਸੰਗਤਾਂ ਨੇ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਅਸੀਂ ਆਪ ਜੀ ਦੇ ਵਾਸਤੇ ਬੜੀ ਸੋਹਣੀ ਨਸਲ ਦੇ ਦੋ ਘੋੜੇ ਲੈ ਕੇ ਆ ਰਹੇ ਸਾਂ। ਸਾਡੀ ਇੱਛਾ ਸੀ, ਭਾਵਨਾ ਸੀ ਕਿ ਆਪ ਜੀ ਉਹਨਾਂ ਘੋੜਿਆਂ ਦੀ ਸਵਾਰੀ ਕਰੋ, ਪਰ ਉਹ ਜਿਹੜੇ ਘੋੜੇ ਹਨ ਉਹ ਮੁਗਲਾਂ ਨੇ ਸਾਡੇ ਪਾਸੋਂ ਖੋਹ ਲਏ ਨੇ। ਸਤਿਗੁਰੂ ਜੀ ਨੇ ਸੰਗਤਾਂ ਨੂੰ ਦਿਲਾਸਾ ਦਿੰਦਿਆਂ ਕਿਹਾ, ਸਤਿਗੁਰੂ ਜੀ ਨੇ ਬਚਨ ਕੀਤੇ, ਕਹਿੰਦੇ ਭਾਈ ਜਦੋਂ ਤੁਸੀਂ ਸਾਡੇ ਵਾਸਤੇ ਜੋ ਘੋੜੇ ਸਨ ਲੈ ਕੇ ਘਰੋਂ ਤੁਰੇ ਸੀ ਤੇ ਤੁਹਾਡੀ ਭੇਟਾ ਤੇ ਉਸੇ ਸਮੇਂ ਪ੍ਰਵਾਨ ਹੋ ਗਈ ਸੀ। ਜੇ ਤੁਹਾਡੀ ਇਹ ਇੱਛਾ ਹੈ ਕਿ ਉਹਨਾਂ ਘੋੜਿਆਂ ਪਰ ਅਸੀਂ ਸਵਾਰੀ ਕਰੀਏ ਤੇ ਤੁਹਾਡੀ ਇਹ ਵੀ ਇੱਛਾ ਪੂਰੀ ਹੋਵੇਗੀ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਭਾਈ ਬਿਧੀ ਚੰਦ ਨੂੰ ਥਾਪੜਾ ਦੇ ਕੇ ਸੁਧਾਰ ਤੋਂ ਉਹ ਘੋੜੇ ਵਾਪਸ ਲੈਣ ਦੇ ਵਾਸਤੇ ਭੇਜਣਾ ਕੀਤਾ ਤੇ ਸਤਿਗੁਰੂ ਜੀ ਉੱਥੋਂ ਸੁਧਾਰ ਤੋਂ ਚਾਲੇ ਪਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਭਾਈ ਰੂਪੇ ਪਹੁੰਚੇ ਨੇ ਵੱਖੋ ਵੱਖ ਪਿੰਡਾਂ ਵਿੱਚੋਂ ਦੀ ਹੁੰਦੇ ਹੋਏ। ਤੇ ਉੱਧਰੋਂ ਭਾਈ ਬਿਧੀ ਚੰਦ ਜੀ ਘੋੜੇ ਲੈ ਕੇ ਭਾਈ ਰੂਪੇ ਨਗਰ ਦੇ ਵਿੱਚ ਸਤਿਗੁਰੂ ਜੀ ਦੇ ਕੋਲ ਹਾਜ਼ਰ ਹੋਏ ਨੇ। ਤੇ ਜਦੋਂ ਮੁਗਲਾਂ ਨੂੰ ਪਤਾ ਲੱਗਿਆ ਕਿ ਇਹ ਜਿਹੜਾ ਸਿੱਖ ਘੋੜੇ ਚੋਰੀ ਕਰਕੇ ਲੈ ਕੇ ਗਿਆ ਹੈ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿੱਖ ਹੈ। ਤੇ ਮੁਗਲਾਂ ਨੇ ਸਤਿਗੁਰੂ ਜੀ ਦਾ ਪਿੱਛਾ ਕਰਨਾ ਸ਼ੁਰੂ ਕੀਤਾ ਤੇ ਰਾਏ ਜੋਧ ਜੀ ਉਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਹਿਣਾ ਕੀਤਾ, ਕਹਿੰਦੇ ਭਾਈ ਕੋਈ ਜੰਗ ਦੇ ਵਾਸਤੇ ਕੋਈ ਸਾਨੂੰ ਜਿਹੜਾ ਵਧੀਆ ਮੈਦਾਨ ਹੈ ਉਹਦੇ ਬਾਰੇ ਦੱਸਣਾ ਕਰੋ। ਭਾਈ ਜੋਧ ਜੀ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਆਪ ਜੀ ਮੇਰੇ ਕਿਲ੍ਹੇ ਵਿੱਚ ਜੰਗ ਲੜਨੀ ਕਰੋ। ਸਤਿਗੁਰੂ ਜੀ ਨੇ ਕਿਹਾ ਕਿ ਜਿਹੜੇ ਸੂਰਮੇ ਹੁੰਦੇ ਨੇ ਨਾ, ਉਹ ਕਿਲ੍ਹਿਆਂ ਵਿੱਚ ਜੰਗ ਨਹੀਂ ਲੜਦੇ, ਉਹ ਖੁੱਲ੍ਹੇ ਮੈਦਾਨਾਂ ਵਿੱਚ ਲ- ਜੰਗ ਲੜਿਆ ਕਰਦੇ ਨੇ। ਫਿਰ ਭਾਈ ਜੋਧ ਜੀ ਨੇ ਸਤਿਗੁਰੂ ਜੀ ਨੂੰ ਇਸ ਇਲਾਕੇ ਬਾਰੇ ਦੱਸਣਾ ਕੀਤਾ ਕਿ ਸਤਿਗੁਰੂ ਜੀ ਮਹਾਰਾਜ ਨਗਰ ਦੇ ਕੋਲ ਇੱਕ ਬੜੀ ਵੱਡੀ ਝਿੜੀ ਹੈ, ਉਹਦੇ ਵਿੱਚ ਪਾਣੀ ਦਾ ਵੀ ਪ੍ਰਬੰਧ ਹੈ ਤੇ ਜੰਗ ਦੀ ਮੋਰਚਾਬੰਦੀ ਵਧੀਆ ਹੋ ਵਧੀਆ ਹੋ ਸਕਦੀ ਹੈ। ਤੇ ਸਤਿਗੁਰੂ ਜੀ ਨੇ ਫਿਰ ਭਾਈ ਰੂਪੇ ਤੋਂ ਚਾਲੇ ਪਾ ਕੇ ਇਸ ਜਗ੍ਹਾ ਉੱਪਰ ਸਤਿਗੁਰੂ ਜੀ ਨੇ ਆਪਣਾ ਟਿਕਾਣਾ ਕੀਤਾ, ਮੋਰਚਾਬੰਦੀ ਕੀਤੀ ਤੇ ਇੱਥੇ ਮੁਗਲਾਂ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਜੋ ਤੀਸਰਾ ਜੰਗ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਲੜਨਾ ਕੀਤਾ। ਮੁਗਲਾਂ ਦੀ ਜਿਹੜੀ ਗਿਣਤੀ ਸੀ ਪੈਂਤੀ ਹਜ਼ਾਰ ਦੱਸੀ ਗਈ ਇਤਿਹਾਸ ਵਿੱਚ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਸਿੱਖ ਸਨ ਤੇ ਭਾਈ ਜੋਧ ਜੀ ਦੇ ਜੋ ਸੂਰਮੇ ਮਿਲਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਾਰ ਹਜ਼ਾਰ ਦੇ ਕਰੀਬ ਸੂਰਮੇ ਯੋਧੇ, ਉਹਨਾਂ ਨੇ ਮੁਗਲਾਂ ਦੀ ਪੈਂਤੀ ਹਜ਼ਾਰ ਫੌਜ ਦੇ ਨਾਲ ਮੁਕਾਬਲਾ ਕੀਤਾ ਤੇ ਮੁਗਲਾਂ ਨੂੰ ਬੜੀ ਭਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਜਿਹੜੇ ਮੁਗਲ ਜੰਗ ਦੇ ਵਿੱਚ ਮਾਰੇ ਗਏ ਤੇ ਸਿੰਘ ਸ਼ਹੀਦ ਹੋਏ, ਉਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮੁਗਲਾਂ ਨੂੰ ਤੇ ਇੱਕ ਖੂਹ ਪਟਵਾ ਕੇ ਉਹਦੇ ਵਿੱਚ ਦਫਨਾ ਦੇਣਾ ਕੀਤਾ ਤੇ ਉਸ ਦੇ ਉੱਪਰ ਮਿੱਟੀ ਪਵਾ ਕੇ ਉਸ ਦੇ ਉੱਪਰ ਸਤਿਗੁਰੂ ਜੀ ਨੇ ਸਿੰਘਾਂ ਦਾ ਸੰਸਕਾਰ ਕੀਤਾ। ਉਸ ਯਾਦ ਦੇ ਵਿੱਚ ਅੱਜ ਗੁਰਦੁਆਰਾ ਸਾਹਿਬ ਸ਼ਹੀਦਗੰਜ ਸਾਹਿਬ ਸਾਹਿਬ ਸੁਸ਼ੋਭਿਤ ਹੈ ਤੇ ਇਸ ਸਥਾਨ ਦੇ ਉੱਪਰ ਇੱਕ ਪੁਰਾਤਨ ਬੇਰੀ ਸਾਹਿਬ ਹੈ ਜਿਹਦੇ ਨਾਲ ਸਤਿਗੁਰੂ ਜੀ ਨੇ ਆਪਣੇ ਘੋੜੇ ਬੰਨ੍ਹੇ ਸੀ। ਸੇ ਪਾਵਨ ਸਥਾਨ ਹੈ। ਇਹ ਜਿਹੜਾ ਪਾਵਨ ਸਥਾਨ ਹੈ, ਜਦੋਂ ਅਸੀਂ ਬਰਨਾਲਾ ਤੋਂ ਬਠਿੰਡਾ ਨੂੰ ਵੱਲ ਨੂੰ ਜਾਂਦੇ ਹਾਂ, ਉਸ ਰੋਡ ਦੇ ਉੱਪਰ ਜੋ ਲਹਿਰਾ ਸੌਂਦਾ ਵਿਖੇ ਜੋ ਥਰਮਲ ਪਲਾਂਟ ਹੈ, ਉਸ ਦੇ ਨਾਲ ਨਾਲ ਇੱਕ ਸੜਕ ਜਾਂਦੀ ਹੈ ਵੱਡੇ ਰੋਡ ਦੇ ਉੱਪਰੋਂ ਢਾਈ ਕੁ ਕਿਲੋਮੀਟਰ ਦੀ ਦੂਰੀ ਤੇ ਪਾਵਨ ਸਥਾਨ ਸੁਸ਼ੋਭਿਤ ਹੈ, ਸੁਭਾਇਮਾਨ ਹੈ। ਸੋ ਆਪ ਜੀ ਇਸ ਸਥਾਨ ਤੇ ਆ ਕੇ ਦਰਸ਼ਨ ਕਰ ਸਕਦੇ ਹੋ। ਇਸ ਸਥਾਨ ਦੇ ਉੱਪਰ ਵਿਸਾਖੀ ਅਤੇ ਮਾਘੀ ਦਾ ਜੋ ਜੋੜ ਮੇਲਾ ਹੈ, ਬੜੀ ਸਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਜੰਗ ਫਤਿਹ ਦਿਵਸ ਸੋਲਾਂ ਮੱਘਰ ਨੂੰ ਜੋ ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਦੇ ਵੱਲੋਂ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲ ਬਣਾਇਆ ਜਾਂਦਾ ਹੈ। ਸੋ ਇਸ ਪਾਵਨ ਸਥਾਨ ਤੇ ਮੱਸਾ ਦਾ ਦਿਹਾੜਾ ਬੜੀ ਸਰਧਾ ਭਾਵਨਾ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ। ਇਸ ਸਥਾਨ ਨੂੰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕੁਰੂਕਸ਼ੇਤਰ ਦਾ ਵਰ ਦਿੱਤਾ ਹੋਇਆ ਹੈ। ਸੋ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇ ਤੇ ਆਪਣੀਆਂ ਮਨੋਭਾਵਨਾ ਪੂਰੀਆਂ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।